ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾਨਕਮਤਾ ਸਾਹਿਬ ਦੇ ਵਿੱਚ ਗੁਰੂ ਨਾਨਕ ਇੰਟਰ ਕਾਲਜ ਜਿਹੜਾ ਲੜਕਿਆਂ ਦਾ ਵਾ, ਉੱਥੇ ਅਖੰਡ ਪਾਠ ਸਾਹਿਬ ਕਰਵਾਏ ਗਏ ਨੇ, ਉਹਦਾ ਅੱਜ ਭੋਗ ਸੀ। ਤੇ ਆਹ ਤੁਸੀਂ ਵੇਖ ਸਕਦੇ ਹੋ ਕਿ ਕਿੱਡੀ ਲੰਮੀ ਲਾਈਨ ਲੱਗੀ ਹੈ। ਇਹ ਉਹ ਬੱਚੇ ਨੇ ਜਿਨ੍ਹਾਂ ਨੇ ਸੇਵਾ ਕੀਤੀ ਆ ਔਰ ਜਿਨ੍ਹਾਂ ਨੇ ਸਕੂਲ ਦੇ ਵਿੱਚ ਵਧੀਆ ਪੜ੍ਹਾਈਆਂ ਕੀਤੀਆਂ ਨੇ, ਕੁਝ ਮਾਰਕੇ ਮਾਰੇ ਨੇ ਔਰ ਅਖੰਡ ਪਾਠ ਸਾਹਿਬ ਦੀ, ਗੁਰੂ ਘਰ ਦੀ ਸੇਵਾ ਕਰਦੇ ਰਹੇ ਨੇ ਲਗਾਤਾਰ। ਆਹ ਤੁਸੀਂ ਵੇਖ ਸਕਦੇ ਹੋ, ਵੀਰ ਨੂੰ ਕਹਾਂਗਾ ਅੱਗੇ ਆਣ ਕੇ ਵਿਖਾ ਦੇ ਇੱਕ ਵਾਰੀ ਵੀ ਕਿੱਡੀ ਲੰਮੀ ਲਾਈਨ ਆ, ਕਿੰਨਾ ਬੱਚਿਆਂ ਦੇ ਵਿੱਚ ਉਤਸ਼ਾਹ ਵਾ। ਇਹ ਸਾਰਿਆਂ ਨੇ ਜਿਹੜਾ ਵਾ ਇੱਥੇ ਸੇਵਾ ਕਰਦੇ ਰਹੇ ਨੇ ਔਰ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਸਿੱਖ ਬੱਚੇ ਵੀ ਨੇ ਤੇ ਬਹੁਤ ਸਾਰੇ ਜਿਹੜੇ ਨੇ ਦੂਜੀਆਂ ਕਮਿਊਨਿਟੀਆਂ ਨੂੰ ਜਿਹੜੇ ਬਿਲੋਂਗ ਕਰਦੇ ਨੇ, ਉਹ ਵੀ ਬੱਚੇ ਨੇ। ਇਹ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਵਾ ਜਿਹੜੇ ਇੱਥੇ ਵੱਧ ਚੜ੍ਹ ਕੇ ਸੇਵਾ ਕਰਦੇ ਰਹੇ ਨੇ, ਜਿਨ੍ਹਾਂ ਨੇ ਅਖੰਡ ਸਾਹਿਬ ਦੇ ਵਿੱਚ ਸੇਵਾ ਕੀਤੀ ਆ। ਨਾਨਕਮਤਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਮੈਡਲ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ। ਇਹਦੇ ਵਿੱਚ ਬਹੁਤ ਸਾਰੇ ਸਿੱਖ ਬੱਚੇ ਨੇ ਔਰ ਬਹੁਤ ਸਾਰੇ ਬੱਚੇ ਜਿਹੜੇ ਨੇ ਦੂਜੀਆਂ ਕਮਿਊਨਿਟੀਆਂ ਨੂੰ ਬਿਲੋਂਗ ਕਰਦੇ ਨੇ। ਤੁਸੀਂ ਵੇਖ ਸਕਦੇ ਹੋ, ਉਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ ਜਾ। ਬਹੁਤ ਲੰਮੀ ਲਾਈਨ ਆ ਔਰ ਬਹੁਤ ਵੱਧ ਚੜ੍ਹ ਕੇ ਹਿੱਸਾ ਪਾਇਆ ਵਾ ਉਹਨਾਂ ਨੇ ਇਹਦੇ ਵਿੱਚ। ਸਾਡੇ ਨਾਲ ਨੇ ਸਰਦਾਰ ਸੁਖਵਿੰਦਰ ਸਿੰਘ ਜੀ, ਜਿਹੜੇ ਕਿ ਆਪ ਜੀ ਜਾਣਦੇ ਹੋ, ਸੇਵਾਦਾਰ ਨੇ, ਇੱਥੋਂ ਸੇਵਾ ਕਰਦੇ ਨੇ ਔਰ ਸ਼੍ਰੋਮਣੀ ਕਮੇਟੀ ਵੱਲੋਂ ਮਨੋਨੀਤ ਨੇ। ਭਾਈ ਸਾਹਿਬ ਜੀ, ਜਿਵੇਂ ਅੱਜ ਮੈਂ ਇੱਥੇ ਵੇਖ ਰਿਹਾ ਵੀ ਬਹੁਤ ਵਧੀਆ ਇੱਕ ਦ੍ਰਿਸ਼ ਵੇਖਣ ਨੂੰ ਮਿਲ ਰਿਹਾ ਵੀ ਸ੍ਰੀ ਅਖੰਡ ਪਾਠ ਸਾਹਿਬ ਦਾ ਇੱਥੇ ਪ੍ਰਾਰੰਭ ਹੋਇਆ ਸੀ, ਉਹਦੇ ਵਿੱਚ ਸਿੱਖ ਬੱਚਿਆਂ ਨੇ ਤੇ ਵੱਧ ਚੜ੍ਹ ਕੇ ਸੇਵਾ ਕੀਤੀ ਕੀਤੀ, ਨਾਲ ਦੇ ਨਾਲ ਦੂਜੀ ਕਮਿਊਨਿਟੀ ਦੇ ਜਿਹੜੇ ਬੱਚੇ ਨੇ ਉਹਨਾਂ ਨੇ ਵੀ ਬਹੁਤ ਸੇਵਾ ਕੀਤੀ ਹੈ, ਜਿਨ੍ਹਾਂ ਨੂੰ ਤੁਸੀਂ ਸਨਮਾਨਿਤ ਕਰ ਰਹੇ ਹੋ। ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ੍ਰੀ ਗੁਰੂ ਨਾਨਕ ਇੰਟਰ ਕਾਲਜ ਨਾਨਕਮਤਾ ਸਾਹਿਬ, ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਇਤਿਹਾਸਕ ਸਥਾਨ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਇਸ ਕਰਕੇ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕਮਤਾ ਸਾਹਿਬ ਜੀ ਦੇ ਇਸ ਪ੍ਰਾਂਗਣ ਦੇ ਵਿੱਚ ਜੋ ਇਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਸਕੂਲ ਚੱਲਦੇ ਨੇ, ਤੋ ਇਹ ਸਾਰੇ ਸਕੂਲਾਂ ਦੇ ਵਿੱਚ ਐਗਜ਼ਾਮ ਤੋਂ ਪਹਿਲਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਸਕੂਲ ਦੇ ਪ੍ਰਾਂਗਣ ਵਿੱਚ ਲਿਆ ਕਰਕੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਜਾਂਦੇ ਹਨ ਔਰ ਸਮਾਗਮ ਰਚੇ ਜਾਂਦੇ ਹਨ। ਸਾਰੇ ਬੱਚਿਆਂ ਦੀ ਪੜ੍ਹਾਈ ਦੀ ਸਫਲਤਾ ਵਾਸਤੇ, ਐਗਜ਼ਾਮਾਂ ਦੇ ਵਿੱਚ ਸਫਲਤਾ ਵਾਸਤੇ ਇਹ ਅਰਦਾਸ ਕੀਤੀ ਜਾਂਦੀ ਹੈ ਕਿ ਗੁਰੂ ਮਹਾਰਾਜ ਸਾਰੇ ਬੱਚਿਆਂ ਨੂੰ ਐਗਜ਼ਾਮ ਦੇ ਵਿੱਚ ਸਫਲਤਾ ਬਖਸ਼ਿਸ਼ ਕਰਨ, ਤਰੱਕੀ ਬਖਸ਼ਿਸ਼ ਕਰਨ। ਉਸ ਦੇ ਨਾਲ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਪਰਾਲਾ ਕੀਤਾ ਹੈ ਕਿ ਜਿਹੜੇ ਬੱਚਿਆਂ ਨੇ ਦੀਵਾਲੀ ਦਾ ਜੋ ਬੰਦੀ ਛੋੜ ਪੁਰਬ ਸੀ, ਗੁਰਦੁਆਰਾ ਸ਼੍ਰੀ ਨਾਨਕਮਤਾ ਸਾਹਿਬ ਵਿਖੇ ਲਗਭਗ 15 ਦਿਨ ਮਨਾਇਆ ਜਾਂਦਾ ਹੈ। ਉਹਨਾਂ ਦਿਨਾਂ ਦੇ ਵਿੱਚ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਤੇ ਉਹ ਸੰਗਤ ਦੀ ਸੇਵਾ ਲੰਗਰ ਰਾਹੀਂ, ਪ੍ਰਸ਼ਾਦ ਵਰਤਾਉਣ ਰਾਹੀਂ ਜਾਂ ਦੇਖਭਾਲ ਕਰਨ ਲਈ ਜਾਂ ਜੇਬ ਕਤਰਿਆਂ ਤੋਂ ਬਚਾਉਣ ਲਈ, ਹੋਰ ਜਿੰਨੀਆਂ ਵੀ ਸੇਵਾਵਾਂ ਨੇ ਸਾਫ਼ ਸਫਾਈ ਦੀਆਂ, ਤੇ ਗੁਰੂ ਨਾਨਕ ਇੰਟਰ ਕਾਲਜ, ਗੁਰੂ ਨਾਨਕ ਬਾਲਕਾ ਇੰਟਰ ਕਾਲਜ ਨਾਨਕਮਤਾ ਸਾਹਿਬ ਦੇ ਇਹ ਜਿਹੜੇ ਬੱਚੇ ਨੇ, ਸਟਾਫ, ਟੀਚਰ ਸਾਹਿਬਾਨ ਸਾਰੇ ਸੇਵਾ ਜੋ ਲਗਾਤਾਰ ਨਿਭਾਉਂਦੇ ਹਨ।
ਤੇ ਜਿਨ੍ਹਾਂ ਬੱਚਿਆਂ ਨੇ ਸੇਵਾ ਨਿਭਾਈ ਹੈ, ਜਿੱਥੇ ਸਿੱਖ ਬੱਚਿਆਂ ਨੇ ਸੇਵਾ ਨਿਭਾਈ ਹੈ, ਦੂਸਰੇ ਧਰਮ ਦੇ ਜੋ ਹਿੰਦੂ ਧਰਮ ਦੇ ਬੱਚੇ, ਇਸਲਾਮ ਧਰਮ ਦੇ ਬੱਚੇ, ਥਾਰੂ ਸਮਾਜ ਦੇ ਬੱਚੇ ਜਿੰਨੇ ਵੀ ਹਨ, ਉਹਨਾਂ ਸਾਰਿਆਂ ਬੱਚਿਆਂ ਨੇ ਰਲ ਮਿਲ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰ ਤੇ ਸੇਵਾ ਨਿਭਾਈ ਹੈ ਤੇ ਉਹਨਾਂ ਬੱਚਿਆਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਨਕਮਤਾ ਸਾਹਿਬ ਵੱਲੋਂ ਮੈਡਲ ਦੇ ਕਰਕੇ ਸਨਮਾਨਿਤ ਕੀਤਾ ਜਾ ਰਿਹਾ, ਉਤਸ਼ਾਹਿਤ ਕੀਤਾ ਜਾ ਰਿਹਾ।
ਇੱਕ ਮਿੰਟ ਮੈਂ ਰੋਕਣਾ ਚਾਹਾਂਗਾ ਐਮਏ ਸਾਹਿਬ, ਜਿਵੇਂ ਕਿ ਇੱਕ ਇਹ ਬਹੁਤ ਵਧੀਆ ਪ੍ਰਚਾਰ ਦਾ ਤਰੀਕਾ ਵੀ ਮੈਂ ਕਹਿੰਦਾ ਵੀ ਹੋ ਸਕਦਾ ਜਿਹੜਾ ਨਾਨਕਮਤਾ ਸਾਹਿਬ ਕਮੇਟੀ ਕਰ ਰਹੀ ਆ, ਵੀ ਸਿੱਖ ਬੱਚਿਆਂ ਨੂੰ ਸਿੱਖੀ ਬਾਰੇ ਪਤਾ ਹੀ ਪਤਾ ਵਾ, ਜਦੋਂ ਦੂਜੀ ਕਮਿਊਨਿਟੀ ਦੇ ਬੱਚੇ ਆਣ ਕੇ, ਦੂਜੇ ਧਰਮਾਂ ਦੇ ਬੱਚੇ ਆਣ ਕੇ ਸੇਵਾ ਕਰਦੇ ਨੇ, ਕਥਾ ਕੀਰਤਨ ਸੁਣਦੇ ਨੇ, ਗੁਰੂ ਘਰਾਂ ਦੇ ਵਿੱਚ ਵਿਚਰਦੇ ਨੇ, ਉਹਨਾਂ ਨੂੰ ਵੀ ਸਿੱਖੀ ਦੇ ਬਾਰੇ ਬਹੁਤ ਸਾਰਾ ਪਤਾ ਲੱਗਦਾ ਹੋਏਗਾ। ਮੈਂ ਕਹਿੰਦਾ ਵੀ ਬਹੁਤ ਵਧੀਆ ਤਰੀਕਾ ਵਾ ਪ੍ਰਚਾਰ ਦਾ।
ਹਾਂਜੀ ਹਾਂਜੀ, ਇਹ ਬਹੁਤ ਵਧੀਆ ਤਰੀਕਾ ਹੈ ਪ੍ਰਚਾਰ ਦਾ। ਔਰ ਤੁਹਾਡੀ ਜਾਣਕਾਰੀ ਵਾਸਤੇ ਇਸ ਸਕੂਲ ਦੇ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਾਰਮਿਕ ਪ੍ਰੀਖਿਆ ਕਰਾਈ ਜਾਂਦੀ ਹਰ ਸਾਲ। ਐਤਕਾਂ ਵੀ ਲਗਭਗ 130 ਬੱਚਿਆਂ ਨੇ ਫਾਰਮ ਭਰੇ ਤੇ ਐਗਜ਼ਾਮ ਦਿੱਤੇ ਨੇ। ਔਰ ਇੱਕ ਬਹੁਤ ਵਧੀਆ ਗੱਲ ਇਹ ਸਾਹਮਣੇ ਆਈ ਵੀ ਥਾਰੂ ਸਮਾਜ ਦੀਆਂ ਬੱਚੀਆਂ, ਹਿੰਦੂ ਸਮਾਜ ਦੀਆਂ ਬੱਚੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਜ਼ੀਫਾ ਪ੍ਰਾਪਤ ਕੀਤਾ ਹੈ ਧਾਰਮਿਕ ਪ੍ਰੀਖਿਆ ਦੇ ਵਿੱਚ। ਔਰ ਬੱਚੇ ਬਹੁਤ ਇੱਥੋਂ ਦੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰ ਨਾਲ ਜੁੜੇ ਹੋਏ ਨੇ। ਔਰ ਜੋ ਸੰਦੇਸ਼ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾ, ਖੱਤਰੀ ਬ੍ਰਾਹਮਣ ਸ਼ੂਦ ਵੇਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ ਤੇ ਸਰਬੱਤ ਦੇ ਭਲੇ ਵਾਲਾ, ਇਹੀ ਸਬਕ ਇਹ ਸਾਰੇ ਬੱਚੇ ਸਿੱਖ ਰਹੇ ਨੇ। ਇਸੇ ਕਰਕੇ ਸਾਰੇ ਬੱਚਿਆਂ ਨੂੰ ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਉਤਸ਼ਾਹਿਤ ਕੀਤਾ ਜਾ ਰਿਹਾ ਤਾਂ ਅੱਗੇ ਤੋਂ ਸਾਰੇ ਬੱਚੇ ਵੀ ਵੱਧ ਚੜ੍ਹ ਕੇ ਸੇਵਾ ਕਰਨ ਤੇ ਗੁਰਬਾਣੀ ਦੇ ਨਾਲ ਜੁੜਨ। ਇੱਥੇ ਸਾਰੇ ਬੱਚੇ, ਚਾਹੇ ਉਹ ਪਹਾੜ ਖੇਤਰ ਦੇ ਨੇ ਜਾਂ ਹਿੰਦੂ ਸਮਾਜ ਦੇ ਨੇ, ਥਾਰੂ ਸਮਾਜ ਦੇ ਨੇ ਜਾਂ ਇਸਲਾਮ ਧਰਮ ਦੇ ਨੇ, ਸਾਰੇ ਬੱਚੇ ਸਿੱਖ ਬੱਚਿਆਂ ਦੇ ਨਾਲ, ਸਾਰਿਆਂ ਦੇ ਨਾਲ ਜੋ ਇੱਕ ਮਰਿਆਦਾ ਹੈ, ਜਦੋਂ ਪ੍ਰੇਅਰ ਕਰਦੇ ਨੇ ਸਵੇਰੇ ਤੇ ਉਹ ਇੱਕ ਸ਼ਬਦ ਗਾਇਨ ਕਰਦੇ ਨੇ, ਜਿੱਥੇ ਮੂਲ ਮੰਤਰ ਦਾ ਜਾਪ ਕਰਦੇ ਆ ਤੇ ਨਾਲ ਨਾਲ ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਇਹ ਵਾਲਾ ਸ਼ਬਦ ਪੜ੍ਹ ਕੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਊਹਾਂ ਸੱਚ ਹੋਵੇ। ਇਹ ਰੋਜ਼ਾਨਾ ਪ੍ਰੇਅਰ ਦੇ ਵਿੱਚ ਸ਼ਬਦ ਪੜ੍ਹਿਆ ਜਾਂਦਾ ਹੈ ਤੇ ਸਾਰੀਆਂ ਕਮਿਊਨਿਟਾਂ ਦੇ ਬੱਚੇ ਜਿਹੜੇ ਨੇ ਸਾਂਝੇ ਤੌਰ ਤੇ ਸ਼ਬਦ ਗਾਇਨ ਕਰਦੇ ਨੇ।
ਜੀ ਜੀ, ਧੰਨਵਾਦ ਬਹੁਤ ਬਹੁਤ ਆਪ ਜੀ ਦਾ ਧੰਨਵਾਦ। ਸਾਹਿਬ, ਬਹੁਤ ਵਧਾਈ ਦੇ ਪਾਤਰ ਹੋ ਆਪ। ਮੈਂ ਵੇਖ ਰਿਹਾ ਸਾਂ ਵੀ ਅਖੰਡ ਸਾਹਿਬ ਦਾ ਇੱਥੋਂ ਪਾਠ ਹੋਇਆ ਵਾ ਸਕੂਲ ਦੇ ਵਿੱਚ। ਉਹ ਇੱਥੇ ਜਿੱਥੇ ਸਿੱਖ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਵਾ ਸੇਵਾ ਕਰਨ ਦੇ ਵਿੱਚ, ਉੱਥੇ ਦੂਜੀ ਕਮਿਊਨਿਟੀ ਦੇ ਹਿੰਦੂ ਬੱਚੇ, ਮੁਸਲਮਾਨ ਬੱਚੇ ਸਾਰਿਆਂ ਨੇ ਹਿੱਸਾ ਲਿਆ ਵਾ। ਇਹ ਇੱਕ ਮੈਂ ਨਾ ਬਹੁਤ ਵਧੀਆ ਮਾਧਿਅਮ ਹੈ ਤੁਹਾਡਾ, ਬਹੁਤ ਵਧੀਆ ਤਰੀਕਾ ਵਾ ਤੁਹਾਡਾ ਪ੍ਰਚਾਰ ਕਰਨ ਦਾ ਸਿੱਖੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਨੇ ਸਾਨੂੰ ਇੱਥੇ ਬੋਲਣ ਦਾ ਮੌਕਾ ਦਿੱਤਾ। ਮੈਂ ਸਾਰੇ ਜਿੰਨੇ ਬੱਚੇ ਨੇ, ਮਤਲਬ ਇਹਨਾਂ ਦੇ ਉੱਜਲ ਭਵਿੱਖ ਦੀ ਕਾਮਨਾ ਕਰਦਾ, ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਵਾਂ। ਔਰ ਮੈਂ ਚਾਹਾਂਗਾ ਕਿ ਵੀ ਇਹ ਸਭ ਜਿੰਨੇ ਬੱਚੇ ਇੱਥੇ ਜਿਹਨਾਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕਰਕੇ ਔਰ ਆਪਣਾ ਇੱਥੇ ਅਖੰਡ ਪਾਠ ਸਾਹਿਬ ਕਰਵਾ ਕੇ ਔਰ ਇੱਥੇ ਮਤਲਬ ਦੁਆ ਮੰਗੀ ਆ। ਇਹ ਸਾਰੇ ਸਾਰੇ ਚੰਗੇ ਨੰਬਰਾਂ 'ਚ ਪਾਸ ਹੋਣ, ਆਪਣੇ ਜੀਵਨ ਵਿੱਚ ਖੂਬ ਤਰੱਕੀਆਂ ਕਰਨ। ਔਰ ਇਹ ਸਾਰਾ ਉਪਰਾਲਾ ਸਰਦਾਰ ਤਰਸੇਮ ਸਿੰਘ ਜੀ ਦਾ ਔਰ ਸਾਡੀ ਪ੍ਰਬੰਧਕ ਕਮੇਟੀ ਦਾ ਵਾ। ਇਹ ਜਿਹੜੇ ਅੱਛੇ ਸੰਸਕਾਰ ਦਿੱਤੇ ਨੇ, ਜਿੱਦਾਂ ਤੁਸੀਂ ਕਹਿਣਾ ਹਿੰਦੂ, ਮੁਸਲਿਮ, ਹਰ ਕਮਿਊਨਿਟੀ ਦੇ ਬੱਚੇ ਹੈਗੇ ਆ। ਬੱਚੇ ਬੱਚੇ ਹੁੰਦੇ ਨੇ, ਬੱਚਿਆਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ। ਇਹ ਇਕੱਠੇ ਹੀ ਖਾਂਦੇ ਨੇ, ਇਕੱਠੇ ਹੀ ਪੀਂਦੇ ਨੇ, ਇਕੱਠੇ ਹੀ ਲੜ ਵੀ ਲੈਂਦੇ ਨੇ ਔਰ ਇਕੱਠੇ ਹੀ ਫਿਰ ਬਾਅਦ 'ਚ ਕੰਪਰੋਮਾਈਜ਼ ਕਰ ਲੈਂਦੇ ਨੇ। ਇਹਨਾਂ ਦਾ ਕੋਈ ਉਹ ਨਹੀਂ ਹੁੰਦਾ, ਇਹ ਬੱਚੇ ਬੱਚੇ ਹੀ ਹੁੰਦੇ ਆ। ਸਾਰੇ ਬੱਚਿਆਂ ਦਾ ਮਤਲਬ ਸਾਰੇ ਰਲ ਮਿਲ ਕੇ ਰਹਿੰਦੇ, ਬੱਚੇ ਭਗਵਾਨ ਦਾ ਰੂਪ ਕਹਿੰਦੇ ਆ। ਵਾਕਿਆ 'ਚ ਉਹ ਗੱਲ ਸਹੀ ਆ, ਇੱਥੇ ਵੇਖਣ ਨੂੰ ਮਿਲ ਰਿਹਾ।
ਜੀ, ਜਿਹੜੇ ਬੱਚਿਆਂ ਦੇ ਮਨ ਦੇ ਵਿੱਚ ਸਿੱਖੀ ਪ੍ਰਤੀ ਇੱਕ ਤੁਸਾਂ ਅਲਖ ਜਗਾ ਦੇਣੀ ਆ, ਅੱਜ ਜਗਾਤੀ ਆ ਜਾਂ ਜਗਾ ਰਹੇ ਹੋ, ਇਹ ਵੀ ਤਾਂ ਮੈਂ ਕਹਿੰਦਾ ਵੀ ਉਹਨੂੰ ਤਾਂ ਉਮਰ ਨਹੀਂ ਭੁੱਲਦੀ। ਉਹ ਸਿੱਖ ਪੰਥ ਦੇ ਸਿਧਾਂਤਾਂ ਤੋਂ, ਸਿੱਖ ਪੰਥ ਦੇ ਧਰਮ ਬਾਰੇ ਸਭ ਜਾਣੂ ਰਹੇਗਾ ਨਾ। ਇਹ ਵੀ ਤਾਂ ਇੱਕ ਪ੍ਰਚਾਰ ਦਾ ਬਹੁਤ ਵਧੀਆ ਮਾਧਿਅਮ ਆ।
ਜੀ, ਸਾਡਾ ਤੇ ਉਪਰਾਲਾ ਹੀ ਇਹੀ ਆ ਕਿ ਵੀ ਸਿੱਖੀ ਦਾ ਵੱਧ ਚੜ੍ਹ ਕੇ ਪ੍ਰਚਾਰ ਹੋਵੇ ਔਰ ਇਹ ਇੱਕ ਬਹੁਤ ਅੱਛਾ ਮਾਧਿਅਮ ਹੈ। ਜੇ ਅਗਰ ਬਚਪਨ ਤੋਂ ਬੱਚੇ ਨੂੰ ਲਗਨ ਲੱਗ ਜਾਵੇ ਨਾ, ਤੇ ਉਹ ਬੱਚਾ ਵੱਡਾ ਹੋ ਕੇ ਫਿਰ ਗੁਰਬਾਣੀ ਤੋਂ ਦੂਰ ਨਹੀਂ ਜਾਂਦਾ। ਗੁਰਬਾਣੀ ਤੋਂ ਦੂਰ ਨਹੀਂ ਜਾਏਗਾ ਤੇ ਫਿਰ ਉਹ ਆਪਣੇ ਅਸੂਲਾਂ ਤੇ ਰਹੇਗਾ। ਇਹ ਗੁਰਬਾਣੀ ਬਹੁਤ ਸਾਨੂੰ ਸੇਧ ਦਿੰਦੀ ਆ। ਮੈਂ ਤਾਂ ਸਭ ਬੱਚਿਆਂ ਨੂੰ ਇਹੀ ਰਿਕੁਐਸਟ ਕਰਾਂਗਾ, ਉਹਨਾਂ ਦੇ ਅਭਿਭਾਵਕਾਂ ਨੂੰ ਵੀ ਕਹਾਂਗਾ ਕਿ ਵੀ ਸਵੇਰੇ ਅੰਮ੍ਰਿਤ ਵੇਲੇ ਇਹਨਾਂ ਨੂੰ ਜ਼ਿਆਦਾ ਨਹੀਂ, ਜਪਜੀ ਸਾਹਿਬ ਦਾ ਪਾਠ ਕਰਨ। ਜੇ ਕੋਈ ਹਿੰਦੂ ਵੀਰ ਆ ਤੇ ਉਹ ਆਪਣਾ ਹਿੰਦੂ ਗਾਇਤਰੀ ਮੰਤਰ ਦਾ, ਜਾਂ ਕੋਈ ਮੁਸਲਮਾਨ ਆ ਤੇ ਉਹ ਆਪਣੇ ਧਰਮ ਦੇ ਮੁਤਾਬਕ ਤੇ ਆਪਣੇ ਆਪਣੇ ਧਰਮ ਨੂੰ ਫਾਲੋ ਕਰਨ। ਤੇ ਅਸੀਂ ਤੇ ਇੱਥੇ ਸਾਡਾ ਤੇ ਇਹੀ ਉਪਰਾਲਾ ਵਾ, ਸਾਰਿਆਂ ਨੂੰ ਕਹਾਂਗੇ ਵੀ ਤੁਸੀਂ ਵੱਧ ਚੜ੍ਹ ਕਰਕੇ ਨਾਮ ਸਿਮਰਨ ਕਰੋ ਔਰ ਨਾਲੇ ਬਾਣੀ ਨਾਲ ਜੁੜੋ ਔਰ ਦੇਸ਼ ਸੇਵਾ ਦੀ ਕੌਮ ਕਰੋ, ਅੱਛੇ ਨੰਬਰਾਂ 'ਚ ਪਾਸ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸਨ ਸਰਦਾਰ ਅਮਰਜੀਤ ਸਿੰਘ ਜੀ ਬੋਪਾਰਾਏ ਔਰ ਇਹਨਾਂ ਨੇ ਦੱਸਿਆ ਵਾ ਵੀ ਮੈਨੂੰ ਤੇ ਸੋਹਣਾ ਤਰੀਕਾ ਬਹੁਤ ਸੋਹਣਾ ਲੱਗਾ ਵੀ ਸਕੂਲਾਂ ਦੇ ਵਿੱਚ ਜਦੋਂ ਇਹ ਸਿੱਖੀ ਦਾ ਪ੍ਰਚਾਰ ਹੁੰਦਾ ਵਾ ਤੇ ਬਹੁਤ ਵਧੀਆ ਅਸੀਂ ਇਹਨੂੰ ਇੱਕ ਮਾਧਿਅਮ ਕਹਿ ਸਕਦੇ ਹਾਂ, ਪ੍ਰਚਾਰ ਹੋ ਰਿਹਾ ਵਾ। ਔਰ ਜਿੱਥੇ ਅਸੀਂ ਸਵਾਲ ਵੀ ਕਰਨੇ ਆ ਕਮੇਟੀਆਂ ਨੂੰ, ਉੱਥੇ ਜਿਹੜੀ ਵਧੀਆ ਸ਼ਲਾਘਾਯੋਗ ਕੰਮ ਕਰਦੇ ਆ ਉਹ ਵੀ ਵਿਖਾਉਣਾ ਚਾਹੀਦਾ ਵਾ। ਮੈਂ ਇਸ ਕਰਕੇ ਅੱਜ ਨਾਨਕਮਤਾ ਸਾਹਿਬ ਪਹੁੰਚਿਆ ਸਾਂ ਔਰ ਵਿਖਾ ਰਿਹਾ ਸਾਂ। ਹੋਰ ਵੀ ਇਹ ਸਾਡੇ ਪ੍ਰਧਾਨ ਸਾਹਿਬ ਵੀ ਨੇ, ਸਾਡੇ ਜਿਹੜੇ ਹੋਰ ਮੈਂਬਰ ਸਾਹਿਬਾਨ ਵੀ ਨੇ, ਉਹਨਾਂ ਦੇ ਵੀ ਦੋ ਦੋ ਲਫ਼ਜ਼ ਮੈਂ ਆਪ ਜੀ ਦੇ ਸਾਹਮਣੇ ਰੱਖਣਾ ਵਾ। ਸਾਡੇ ਨਾਨਕਮਤਾ ਸਾਹਿਬ ਜੀ ਦੇ ਬੁੱਧੀਜੀਵੀ ਵੀ ਸਰਦਾਰ ਨਿਰਮਲ ਸਿੰਘ ਜੀ ਵੀ ਸਾਡੇ ਨਾਲ ਨੇ। ਉਹਨਾਂ ਨਾਲ, बेटा इधर आ जा थोड़ा सा, यहाँ पे इस कोने में खड़े हो जाओ आप। ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਇਹ ਮੈਂ ਗੱਲ ਕਰ ਰਿਹਾ ਸਾਂ ਵੀ ਜਿਵੇਂ, ਹਾਂਜੀ ਹਾਂਜੀ, ਸਰਦਾਰ ਨਿਰਮਲ ਸਿੰਘ ਜੀ, ਮੈਂ ਗੱਲ ਕਰ ਰਿਹਾ ਸਾਂ ਜੀ, ਜਿਵੇਂ ਅਸੀਂ ਇਹ ਗੱਲ ਕਹਿੰਦੇ ਆ ਵੀ ਸਾਨੂੰ ਪ੍ਰਚਾਰ ਕਰਨਾ ਚਾਹੀਦਾ ਵਾ, ਦੂਜੀਆਂ ਕਮਿਊਨਿਟੀਆਂ ਦੇ ਵਿੱਚ ਵੀ ਸਿੱਖੀ ਦਾ ਪ੍ਰਚਾਰ ਕਰਨਾ ਚਾਹੀਦਾ ਵਾ। ਆਹ ਜਿਹੜਾ ਅੱਜ ਤਰੀਕਾ ਮੈਂ ਵੇਖਿਆ ਵਾ, ਇੱਕ ਬਹੁਤ ਸੋਹਣਾ ਤਰੀਕਾ ਵੇਖਿਆ ਵੀ ਇੱਥੇ ਜਿਹੜਾ ਸਕੂਲ ਆ ਗੁਰੂ ਨਾਨਕ ਇੰਟਰਮੀਡੀਏਟ ਕਾਲਜ ਨਾਨਕਮਤਾ ਸਾਹਿਬ ਦੇ ਵਿੱਚ, ਇੱਥੇ ਅਖੰਡ ਪਾਠ ਸਾਹਿਬ ਦਾ ਪ੍ਰੋਗਰਾਮ ਕਰਾਇਆ ਗਿਆ। ਉਹਦੇ ਵਿੱਚ ਜਿੱਥੇ ਸਿੱਖ ਬੱਚਿਆਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਆ, ਹਿੱਸਾ ਪਾਇਆ, ਉੱਥੇ ਦੂਜੀ ਕਮਿਊਨਿਟੀਆਂ ਦੇ ਬੱਚਿਆਂ ਨੇ ਵੀ ਵੱਧ ਚੜ੍ਹ ਕੇ, ਮੈਂ ਨਾ ਸਿੱਖਾਂ ਦੀ ਗਿਣਤੀ ਤਾਂ ਬਹੁਤ ਘੱਟ ਸੀ ਔਰ ਬਾਕੀ ਬੱਚਿਆਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਉਹਨਾਂ ਨੇ ਇੱਥੇ ਸਿੱਖੀ ਦੇ ਨਾਲ ਜੁੜੇ ਨੇ, ਸਿੱਖੀ ਨਾਲ ਉਹਨਾਂ ਨੂੰ ਗੁਰਬਾਣੀ ਵੀ ਸੁਣੀ ਹੋਏਗੀ, ਮਤਲਬ ਸਿੱਖੀ ਰਹੁ ਰੀਤਾਂ ਤੋਂ ਜਾਣੂ ਹੋਏ ਹੋਏ ਹੋਣਗੇ। ਇਹ ਬਹੁਤ ਵਧੀਆ ਇੱਕ ਵਿਲੱਖਣ ਤਰੀਕਾ ਵਾ ਤੁਹਾਡੀ ਕਮੇਟੀ ਦਾ। ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਬਘੇਲ ਸਿੰਘ ਜੀ ਆਪਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਪ ਜੀ ਇੱਥੇ ਪਹੁੰਚੇ ਹੋ ਔਰ ਸਾਰੇ ਇਸ ਪ੍ਰੋਗਰਾਮ ਨੂੰ ਬੜੇ ਹੀ ਪਿਆਰ ਔਰ ਸਤਿਕਾਰ ਦੇ ਨਾਲ ਦੇਖ ਰਹੇ ਹੋ। ਇਹ ਬਹੁਤ ਵੱਡੀ ਗੱਲ ਆ। ਦੇਖੋ, ਗੱਲ ਇਹ ਆ ਕਿ ਕਮੇਟੀ ਜਿਹੜੀ ਆ ਉਹ ਵੱਧ ਚੜ੍ਹ ਕੇ ਨਾ ਧਰਮ ਪ੍ਰਚਾਰ ਕਰ ਰਹੀ ਆ। ਤੁਸੀਂ ਆ ਦੇਖੋ, ਮੇਰੇ ਹੱਥ ਵਿੱਚ ਜਿਹੜਾ ਮੈਡਲ ਅਸੀਂ ਦੇ ਰਹੇ ਹਾਂ ਤੇ ਖੰਡਾ ਬਣਿਆ ਹੋਇਆ ਹੈ ਔਰ ਇੱਕ ਪਾਸੇ ਇਸ ਦੇ ਉੱਤੇ ਹਿੰਦੀ ਵਿੱਚ ਲਿਖਿਆ ਪਿਆ ਹੈਗਾ ਔਰ ਦੂਸਰੇ ਪਾਸੇ ਇਹਦੇ ਵਿੱਚ ਨਾਨਕਮਤਾ ਸਾਹਿਬ ਦਾ ਵੀ ਪੂਰਾ ਇਹ ਬਣਿਆ ਹੋਇਆ ਹੈ ਔਰ ਪੰਜਾਬੀ ਵਿੱਚ ਲਿਖਿਆ ਹੋਇਆ ਹੈ। ਆਪਨੇ ਦੇਖਿਆ ਹੋਵੇਗਾ ਕਿ ਬੱਚੇ ਜਿਹੜੇ ਨੇ ਉਹ ਸਿੱਖ ਕਮਿਊਨਿਟੀ ਦੇ ਘੱਟ ਨੇ ਔਰ ਦੂਸਰੀ ਕਮਿਊਨਿਟੀਆਂ ਦੇ ਬਹੁਤ ਜ਼ਿਆਦੇ ਨੇ। ਐਮਏ ਸਾਹਿਬ ਨੇ ਵੀ ਪ੍ਰਚਾਰ ਕੀਤਾ, ਪੂਰਾ ਸਿੱਖੀ ਦੇ ਬਾਰੇ ਦੱਸਿਆ ਵੀ ਕਿਉਂ ਆਪਾਂ ਇਹ ਗੁਰੂ ਨਾਨਕ ਮੱਤਾ ਸਾਹਿਬ ਦੀ ਮਹੱਤਤਾ ਹੈ। ਔਰ ਦੂਸਰਾ, ਜਦੋਂ ਆਪਾਂ ਕਿਸੇ ਦੂਸਰੇ ਧਰਮ ਦੇ ਬੰਦੇ ਨੂੰ ਆਪਾਂ ਦੱਸਾਂਗੇ ਸਿੱਖੀ ਬਾਰੇ, ਤਾਂ ਹੀ ਉਸ ਦਾ ਰੁਝਾਨ ਸਿੱਖੀ ਵੱਲ ਆਏਗਾ। ਆਪ ਜੀ ਬਿਲਕੁਲ ਸਹੀ ਕਿਹਾ ਆਪ ਜੀ ਨੇ। ਪ੍ਰਬੰਧਕ ਕਮੇਟੀ ਪਹਿਲਾਂ ਜਿਹੜੀ ਆ ਛੋਟੇ ਪੌਦਿਆਂ ਤੋਂ ਲੈ ਕੇ ਚੱਲ ਰਹੀ ਆ। ਇਹਨਾਂ ਦੇ ਦੇਖੋ ਤੁਸੀਂ, ਚਾਹੇ ਕੋਈ ਪ੍ਰੋਗਰਾਮ ਹੋਵੇ, ਇਹਦੇ ਵਿੱਚ ਵੱਧ ਚੜ੍ਹ ਕੇ ਪੂਰੀ ਕਮੇਟੀ ਨੇ ਹਿੱਸਾ ਲਿਆ ਹੈ। ਪ੍ਰਧਾਨ ਜੀ, ਜਨਰਲ ਸੈਕਟਰੀ ਸਾਹਿਬ, ਸਾਡੇ ਸੈਕਟਰੀ ਸਾਹਿਬ, ਨਾਲ ਸਾਡੇ ਸੋਨੀ ਵੀਰ ਜੀ ਨੇ, ਉੱਧਰੋਂ ਜਿਹੜੇ ਨੇ ਸਾਡੇ ਜਸਪੁਰ ਤੋਂ ਵੀ ਆਏ ਹੋਏ ਪੰਨੂ ਸਾਹਿਬ ਵੀ ਨੇ, ਹੋਰ ਵੀ ਸਾਰੇ ਪ੍ਰਬੰਧਕ ਕਮੇਟੀ ਵਾਲੇ ਮੈਂਬਰਾਂ ਸਾਹਿਬਾਨ ਨੇ। ਤੇ ਅਸੀਂ ਵੱਧ ਚੜ੍ਹ ਕੇ ਹਿੱਸਾ ਇਸ ਕਰਕੇ ਲੈਂਦੇ ਹਾਂ ਕਿ ਦੂਜਿਆਂ ਨੂੰ ਇਹ ਪਤਾ ਲੱਗੇ, ਦੂਸਰਿਆਂ ਦੀ ਕਮਿਊਨਿਟੀ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਇਹ ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ, ਛੇਵੇਂ ਗੁਰੂ ਜੀ ਚਰਨ ਛੋਹ ਪ੍ਰਾਪਤ ਆ, ਇਸ ਧਰਤੀ ਦੀ ਕੀ ਇੰਪੋਰਟੈਂਸ ਆ, ਸਿੱਖੀ ਧਰਮ ਦਾ ਕੀ ਮੰਨਣਾ ਹੈ, ਕਿਸ ਤਰ੍ਹਾਂ ਸਿੱਖੀ ਧਰਮ ਦੇ ਉੱਤੇ ਚੱਲ ਕੇ ਆਪਾਂ ਜਿਹੜੀ ਸਿੱਖਿਆ ਹੈ ਉਹ ਦੇ ਰਹੇ ਹਾਂ। ਔਰ ਖਾਸ ਤੌਰ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਅਸੀਂ ਕਿਤੇ ਵੀ ਸਾਡੀ ਪ੍ਰਬੰਧਕ ਕਮੇਟੀ ਨੇ ਕਿਸੇ ਵੀ ਖਰਚੇ ਵਿੱਚ ਕਟੌਤੀ ਨਹੀਂ ਕੀਤੀ। ਜਦੋਂ ਮੈਂ ਪਹਿਲਾਂ ਵੀ ਇੱਥੇ ਪ੍ਰਬੰਧਕ ਕਮੇਟੀ ਇਸ ਕਾਲਜਾਂ ਦਾ, ਦੋਨੋਂ ਕਾਲਜਾਂ ਦਾ ਪ੍ਰਬੰਧਕ ਰਿਹਾ ਉਸ ਟਾਈਮ ਵੀ ਔਰ ਹੁਣ ਵੀ ਇਹ ਸਾਡੀ ਜਿਹੜੀ ਪ੍ਰਬੰਧਕ ਕਮੇਟੀ ਆ ਵੱਧ ਚੜ੍ਹ ਕੇ ਇਸ ਵਾਸਤੇ ਪੂਰਾ ਖਰਚ ਕਰ ਰਹੀ ਆ। ਪੂਰਾ ਸਾਰੇ ਬੱਚਿਆਂ ਨੂੰ ਇਹ ਚੀਜ਼ ਦੇ ਉੱਤੇ ਸਿੱਖੀ ਵਿੱਚ ਲਿਆਉਣ ਵਾਸਤੇ ਵੀ ਸਾਡੀ ਕੋਸ਼ਿਸ਼ ਆ। ਅਸੀਂ ਕਿਸੇ ਨੂੰ ਜ਼ਬਰਦਸਤੀ ਨਹੀਂ ਕਰ ਰਹੇ, ਲੇਕਿਨ ਸਿੱਖੀ ਦਾ ਪ੍ਰਚਾਰ ਹੋਵੇ, ਉਹ ਆਪਦੇ ਧਰਮ ਵਿੱਚ ਰਹਿ ਕੇ ਵੀ ਇਹ ਸਿੱਖੀ ਦੇ ਸਿੱਖ ਸਰੂਪ ਨੂੰ ਆਪ ਨੂੰ ਕਰ ਸਕਦਾ ਹੈ। ਉਸੇ ਤਰ੍ਹਾਂ ਅਸੀਂ ਆਪਦੀ ਕੋਸ਼ਿਸ਼ ਜਾਰੀ ਰੱਖ ਰਹੇ ਹਾਂ।
ਜੀ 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 ਬਿਲਕੁਲ, ਇਹ ਤਰੀਕਾ ਬਹੁਤ ਸੋਹਣਾ ਵਾ ਸਕੂਲਾਂ ਦੇ ਵਿੱਚ ਸਕੂਲਾਂ ਰਾਹੀਂ ਪ੍ਰਚਾਰ ਕਰਨਾ, ਕਿਉਂਕਿ ਬੱਚਿਆਂ ਦੇ ਵਿੱਚ ਜਿਹੜੀ ਚੀਜ਼ ਤੁਸੀਂ ਇੱਕ ਵਾਰੀ ਅਲਖ ਜਗਾਤੀ ਆ, ਉਹ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦੇ। ਆਪ ਜੀ ਦਾ ਮੈਨੂੰ ਆਹ ਤਰੀਕਾ ਬਹੁਤ ਸੋਹਣਾ ਲੱਗਾ ਵੀ ਸਕੂਲ ਦੇ ਵਿੱਚ ਤੁਸੀਂ ਜਿੱਥੇ ਸਿੱਖ ਬੱਚਿਆਂ ਨੇ ਸੇਵਾ ਕੀਤੀ ਹੈ ਅਖੰਡ ਪਾਠ ਸਾਹਿਬ ਦੇ ਵਿੱਚ, ਉੱਥੇ ਹਿੰਦੂ ਬੱਚਿਆਂ ਨੇ, ਦੂਜੀ ਕਮਿਊਨਿਟੀ ਦੇ ਬੱਚਿਆਂ ਨੇ ਬਹੁਤ ਸੇਵਾ ਕੀਤੀ ਆ ਔਰ ਬੜਾ ਵਧੀਆ ਲੱਗਾ ਪ੍ਰਚਾਰ ਕਰਨ ਦਾ ਤਰੀਕਾ। ਆਪ ਜੀ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਕਰਮਾਂ ਭਾਗਾਂ ਵਾਲਾ ਦਿਨ ਹੈ ਕਿ ਕੋਈ ਪਰੰਪਰਾ ਠੀਕ ਢੰਗ ਨਾਲ ਅਸੀਂ ਉਹਨਾਂ ਦੀ ਪੇਸ਼ ਕੀਤੀ ਹੈ, ਜਿਹੜੇ ਕਿ ਜਿਨ੍ਹਾਂ ਨੇ ਸੇਵਾ ਕੀਤੀ ਉਹਨਾਂ ਦਾ ਮਾਨ ਸਨਮਾਨ ਵਾਸਤੇ। ਤੇ ਗੁਰੂ ਮਹਾਰਾਜ ਦੀ ਮਿਹਰ ਹੋਈ ਹੈ ਕਿ ਸਫਲ ਹੋਇਆ ਸਾਡਾ ਪ੍ਰੋਗਰਾਮ ਹੈ ਜਿਹੜਾ ਵੀ ਅਸੀਂ ਉਲੀਕਿਆ ਸੀ। ਤੇ ਬਾਕੀ ਸਕੂਲ ਵਾਲੇ ਬੜੇ ਸੁਚੱਜੇ ਢੰਗ ਨਾਲ ਕੰਮ ਕਰ ਰਹੇ ਨੇ, ਸਾਰੇ ਪ੍ਰਿੰਸੀਪਲ ਸਾਹਿਬ ਤੇ ਸਾਰਾ ਸਟਾਫ, ਜਿਨ੍ਹਾਂ ਨੇ ਮਹਾਰਾਜ ਦਾ ਓਟ ਆਸਰਾ ਲੈ ਕੇ ਤੇ ਪੇਪਰਾਂ ਵਾਸਤੇ ਜਾਂ ਜਿਵੇਂ ਚੜ੍ਹਦੀ ਕਲਾ ਵਾਸਤੇ ਜੋ ਵੀ ਇਹਨਾਂ ਨੇ ਉਪਰਾਲੇ ਕੀਤੇ ਨੇ, ਸਾਰੇ ਬਹੁਤ ਸੋਹਣੇ ਹੋਏ ਨੇ।
ਪ੍ਰਧਾਨ ਸਾਹਿਬ, ਪਹਿਲੋਂ ਮਸ਼ੀਨਰੀਆਂ ਨੇ, ਈਸਾਈ ਮਸ਼ੀਨਰੀ ਨੇ ਆਣ ਕੇ ਇੱਥੇ ਪ੍ਰਚਾਰ, ਸਕੂਲਾਂ ਨੇ ਹੀ ਪ੍ਰਚਾਰ ਸ਼ੁਰੂ ਕੀਤਾ ਸੀ। ਅੱਜ ਵੇਖ ਲਓ ਵੀ ਉਹ ਕਿੰਨਾ ਫੈਲ ਚੁੱਕੇ ਨੇ ਪੂਰੇ ਹਿੰਦੁਸਤਾਨ ਦੇ ਵਿੱਚ। ਇਸੇ ਤਰੀਕੇ ਨਾਲ ਜਿਹੜਾ ਤਰੀਕਾ ਤੁਸੀਂ ਅਪਣਾਇਆ ਵੀ ਸਕੂਲਾਂ ਤੋਂ ਸ਼ੁਰੂ ਕਰਕੇ ਪ੍ਰਚਾਰ ਅਸੀਂ ਦੂਰ ਤੱਕ ਲੈ ਕੇ ਜਾਈਏ, ਤੇ ਇਹ ਤਰੀਕਾ ਸਾਰਿਆਂ ਨੂੰ ਅਪਣਾਉਣਾ ਚਾਹੀਦਾ, ਸਾਰੀਆਂ ਕਮੇਟੀਆਂ ਨੂੰ ਅਪਣਾਉਣਾ ਚਾਹੀਦਾ ਹੈ।
ਇਹ ਕਈ ਦਿਨ ਤੱਕ ਸਾਡਾ ਮੰਥਨ ਚੱਲਿਆ ਕਿ ਆਪਾਂ ਬੱਚਿਆਂ ਨੂੰ ਕਿਹੜੀ ਚੀਜ਼ ਦਈਏ ਗਿਫਟ, ਜਿਨ੍ਹਾਂ ਨੇ ਸੇਵਾ ਕੀਤੀ ਦੀਵਾਲੀ ਮੇਲੇ ਵਿੱਚ। ਤੇ ਸਾਡੇ ਮੰਥਨ ਤੋਂ ਬਾਅਦ ਇਹ ਹੋਇਆ ਕਿ ਕੋਈ ਇਹੋ ਜਿਹਾ ਉਹਨਾਂ ਨੂੰ ਨਿਸ਼ਾਨੀ ਦਈਏ ਜਿਹਦੇ ਨਾਲ ਉਹਨਾਂ ਨੂੰ ਹਮੇਸ਼ਾ ਯਾਦ ਰਵੇ ਕਿ ਅਸੀਂ ਗੁਰੂ ਮਹਾਰਾਜ ਦੀ ਸੇਵਾ ਕੀਤੀ ਸੀ ਤੇ ਸਾਨੂੰ ਉੱਥੋਂ ਦਰਬਾਰ ਸਾਹਿਬ ਤੋਂ ਮੈਡਲ ਮਿਲਿਆ ਹੈ। ਤੇ ਅੱਜ ਇਸੇ ਕਰਕੇ ਇਹਦਾ ਵਿਤਰਨ ਹੋਇਆ। ਵੈਸੇ ਬਹੁਤ ਸੋਹਣਾ ਉਪਰਾਲਾ ਸੀ ਸਾਰਿਆਂ ਦਾ ਹੀ, ਪ੍ਰਿੰਸੀਪਲ ਸਾਹਿਬ ਦਾ ਵੀ, ਇਹਨਾਂ ਦਾ ਸਹਿਯੋਗ ਜ਼ਿਆਦਾ ਰਿਹਾ ਇਸ ਵਿੱਚ। ਇਹਨਾਂ ਨੇ ਹਾਂ।
ਪ੍ਰਿੰਸੀਪਲ ਸਾਹਿਬ ਵੀ ਮਤਲਬ ਧੰਨਵਾਦ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਹਾਂਜੀ ਪ੍ਰਿੰਸੀਪਲ ਸਾਹਿਬ, ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਹ ਬਿਹਤਰੀਨ ਉਪਰਾਲਾ ਕੀਤਾ ਗਿਆ ਹੈ। ਔਰ ਦੇਖੋ, ਇੱਕ ਪਾਸੇ ਗੁਰਦੁਆਰਾ ਸਾਹਿਬ ਦੀ ਫੋਟੋ ਆ, ਦੂਜੇ ਪਾਸੇ ਖੰਡੇ ਦਾ ਨਿਸ਼ਾਨ ਹੈ ਔਰ ਉੱਤੇ ਲਿਖਿਆ ਹੋਇਆ ਹਿੰਦੀ ਔਰ ਪੰਜਾਬੀ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਨਾਨਕਮਤਾ ਸਾਹਿਬ। ਇਹ ਸਨਮਾਨ ਚਿੰਨ੍ਹ ਜਿਹੜੇ ਆ ਬੱਚਿਆਂ ਨੂੰ ਪੂਰੀ ਤਾਂ ਉਮਰ ਜਿਹੜੀ ਆ ਉਹ ਯਾਦਗਾਰ ਉਹਨਾਂ ਦੀ ਬਣੀ ਰਹੇਗੀ ਔਰ ਉਹ ਜਦੋਂ ਵੀ ਇਸ ਚੀਜ਼ ਨੂੰ ਦੇਖਣਗੇ। ਮੈਂ ਬਹੁਤ ਬਹੁਤ ਪ੍ਰਧਾਨ ਸਾਹਿਬ ਦਾ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇਸ ਤਰ੍ਹਾਂ ਦਾ ਜਿਹੜਾ ਮੇਰਾ ਸੁਝਾਅ ਸੀਗਾ, ਅਸੀਂ ਮਿਲ ਕੇ ਮੰਥਨ ਕਰਨ ਤੋਂ ਬਾਅਦ ਇਸ ਨਤੀਜੇ 'ਤੇ ਪਹੁੰਚੇ ਹਾਂ ਔਰ ਇਹ ਬੱਚਿਆਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ ਕਿ ਉਹਨਾਂ ਨੂੰ ਕੋਈ ਨਿਸ਼ਾਨੀ ਮਿਲ ਗਈ। ਪਿਛਲੀ ਵਾਰੀ ਕੁਛ ਲੱਡੂਆਂ ਦੇ ਡੱਬੇ ਵੰਡੇ ਗਏ ਸੀਗੇ, ਲੇਕਿਨ ਉਹ ਬੱਚੇ ਖਾ ਲੈਂਦੇ, ਉਹ ਭੁੱਲ ਜਾਂਦੇ ਆ ਔਰ ਉਹ ਕਿਸੇ ਕੰਮ ਨਹੀਂ ਆਉਂਦੇ। ਉਸ ਤੋਂ ਬਾਅਦ ਫਿਰ ਉਹ ਨਵੀਂ ਚੀਜ਼ ਇਹ ਹੁਣ ਬੱਚੇ ਸੰਭਾਲ ਕੇ ਵੀ ਰੱਖਣਗੇ ਔਰ ਇੱਕ ਯਾਦਗਾਰ ਉਹਨਾਂ ਦੀ ਬੱਚੇ ਉਹਨਾਂ ਦਾ ਆਪਣੇ ਦਾਦੇ ਪੋਤੇ ਉਹਨਾਂ ਨੂੰ ਵੀ ਦੱਸਣਗੇ, ਅਗਾਂਹ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਦੱਸਣਗੇ ਕਿ
ਹੁਣ ਜਿਹੜੀਆਂ ਫੋਟੋਆਂ ਵੀ ਖਿੱਚ ਕੇ ਲੈ ਗਈ ਆ, ਸਾਰੀ ਜ਼ਿੰਦਗੀ ਦੀ ਉਹਨਾਂ ਦੀ ਉਹ ਬਣ ਗਈ ਆ।
ਜੀ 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 ਜੀ।
ਬਿਲਕੁਲ ਜੀ, ਧੰਨਵਾਦ। ਇਹ ਤੁਸੀਂ ਵੇਖਿਆ ਵੀ ਮੇਰਾ ਮੇਨ ਮਕਸਦ ਚੀਜ਼ਾਂ ਵਿਖਾਉਣ ਦਾ ਇਹ ਸੀ ਵੀ ਕਿਹੜੇ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਜੇ ਮੰਨ ਲਾ ਵੀ ਮੈਂ ਕਮੇਟੀਆਂ ਨੂੰ ਕ੍ਰਿਟੀਸਾਈਜ਼ ਕਰਨਾ ਵਾ ਜਾਂ ਸਵਾਲ ਪੁੱਛਣਾ, ਜਿਹੜੇ ਵਧੀਆ ਕੰਮ ਕਰਦੇ ਨੇ ਉਹ ਚੀਜ਼ ਨੂੰ ਵੀ ਜ਼ਰੂਰ ਵਿਖਾਉਣਾ ਚਾਹੀਦਾ ਵਾ। ਉਸੇ ਲੜੀ ਦੇ ਤਹਿਤ ਹੀ ਮੈਂ ਵਿਖਾਇਆ ਵਾ ਵੀ ਮੈਨੂੰ ਬਹੁਤ ਸੋਹਣਾ ਲੱਗਾ ਇਹ ਉਪਰਾਲਾ ਵੀ ਸਾਡੀ ਨਾਨਕਮਤਾ ਸਾਹਿਬ ਕਮੇਟੀ ਨੇ ਧਰਮ ਪ੍ਰਚਾਰ ਦੇ ਖੇਤਰ ਦੇ ਵਿੱਚ ਇੱਕ ਪਲਾਂਘ ਪੁੱਟੀ ਆ। ਉਹਨਾਂ ਨੇ ਇਹ 'ਤੇ ਧਰਮ ਪ੍ਰਚਾਰ ਕਰਨਾ ਸ਼ੁਰੂ ਕੀਤਾ ਵਾ, ਛੋਟੇ ਛੋਟੇ ਬੱਚਿਆਂ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਵਾ ਤੇ ਇਹ ਹੌਲੀ ਹੌਲੀ ਜਿਹੜਾ ਵਾ ਇਹ ਸਿਲਸਿਲਾ ਮੈਂ ਕਹਾਂਗਾ ਵੱਧਦਾ ਜਾਵੇਗਾ। ਬੱਚਿਆਂ ਦੇ ਵਿੱਚ ਵੀ ਵੇਖ ਸਕਦੇ ਹੋ ਤੁਸੀਂ ਕਿੰਨਾ ਉਤਸ਼ਾਹ ਵਾ। ਇੱਧਰ ਲੰਗਰ ਛਕ ਰਹੇ ਨੇ ਔਰ ਬੱਚੇ ਵੀ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਨੇ। ਸਾਡੇ ਨਾਲ ਕਮੇਟੀ ਮੈਂਬਰ ਪਹੁੰਚੇ ਨੇ, ਸਰਦਾਰ ਹਰਭਜਨ ਸਿੰਘ ਜੀ ਵੀ ਸਾਡੇ ਨਾਲ ਨੇ। ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਇਹ ਉਪਰਾਲਾ ਦੀਵਾਲੀ ਮੇਲੇ ਤੇ ਬੱਚਿਆਂ ਨੇ ਸੇਵਾ ਕੀਤੀ ਸਾਰਿਆਂ ਨੇ, ਤੇ ਅਸੀਂ ਸਾਰਿਆਂ ਮਿਲ ਕੇ ਇਹ ਵਿਚਾਰ ਕੀਤਾ ਕਿ ਬੱਚਿਆਂ ਨੂੰ ਕੋਈ ਇਹੋ ਜਿਹੀ ਚੀਜ਼ ਦਿੱਤੀ ਜਾਵੇ ਜਿਹੜੀ ਇਹਨਾਂ ਦੀ ਸਾਰੀ ਉਮਰ ਆਪਣਾ ਯਾਦ ਰੱਖਣ, ਔਰ ਜਦੋਂ ਇਹਨਾਂ ਦਾ ਆਪਦਾ ਬਚਪਨ ਯਾਦ ਕਰਨਗੇ, ਅਗਲੀ ਉਮਰ ਦੇ ਵਿੱਚ ਵੀ ਇਹਨਾਂ ਨੂੰ ਚੇਤਾ ਰਹੇਗਾ ਵੀ ਆਹ ਸਾਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਆਹ ਚੀਜ਼ ਇਨਾਮ 'ਚ ਦਿੱਤੀ ਸੀ।
ਸਨਮਾਨਿਤ ਕੀਤਾ ਸੀ,
ਨਿਸ਼ਾਨੀ ਰਹਿ ਗਈ,
ਵਾਹਿਗੁਰੂ ਜੀ ਕਾ ਖਾਲਸਾ।
ਨਿਸ਼ਾਨੀ ਰਹਿ ਗਈ ਜੀ।
ਨਿਸ਼ਾਨੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
आ जाओ, आप भी आ जाओ प्रशांत जी।
प्रशांत जी इधर आ जाइए।
इधर आओ। ਸਾਇਲੈਂਟ ਜਿਹਾ ਰਹਾ ਪ੍ਰਸ਼ਾਂਤ ਜੀ।
ਬਿਲਕੁਲ ਸਹੀ ਫੜੇ, ਸਹੀ ਫੜੇ।
ਬਹੁਤ ਬਹੁਤ
ਬੇਟਾ आजा आजा, आशीर्वाद ले ले सबसे।
बेटा, चलो बेटा, बढ़िया बढ़िया काम कर रहा है, सेवा कर रहा है पूरी। ਕੀ ਲਿਖਿਆ ਹੈ? ਗੁਰੂ ਨਾਨਕ ਇੰਟਰ ਕਾਲਜ ਨਾਨਕਮਤਾ ਸਾਹਿਬ ਖੰਡ ਕਾ ਸ਼ਿਲਾਨਿਆਸ ਜਥੇ ਬਾਬਾ ਬਚਨ ਸਿੰਘ ਬਾਬਾ ਪੰਕਜ ਪਾਂਡੇ IAS।
ਕੌਣ ਹੈ?
ਵਾਹਿਗੁਰੂ। बच्चों, ताली बिल्कुल नहीं बजानी, गुरु महाराज की हजूरी में जकारा लगा सकते हो आप, तो ताली बिल्कुल नहीं लगानी, जकारा लगाना है। ਬੋਲੇ ਸੋ ਨਿਹਾਲ। ਕਿਰਪਾਲਤਾ ਕਰੋ, ਸਰੋਪਾ ਪ੍ਰਵਾਨ ਕਰੋ ਜੀ।
ਸਤਿ ਸ੍ਰੀ ਅਕਾਲ। ਸੋ ਇਸ ਦੇ ਨਾਲ ਹੀ ਧੰਨਵਾਦ। ਮੈਂ ਬੇਨਤੀ ਕਰਾਂਗਾ, ਗੁਰੂ ਮਹਾਰਾਜ ਜੀ ਦੇ ਪਾਵਨ ਸੁਖਾਸਨ ਸਾਹਿਬ ਦੀ ਸੇਵਾ ਹੋ ਚੁੱਕੀ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਜੋ ਪੰਡਾਲ ਦੇ ਵਿੱਚੋਂ, ਇਸ ਗੁਰੂ ਨਾਨਕ ਇੰਟਰ ਕਾਲਜ ਦੇ ਪ੍ਰਾਂਗਣ ਵਿੱਚੋਂ ਸੱਚਖੰਡ ਗੁਰਦੁਆਰਾ ਸਾਹਿਬ ਨਾਨਕਮਤਾ ਸਾਹਿਬ ਵਿਖੇ ਲਿਜਾਏ ਜਾਣਗੇ। ਅਰਦਾਸ ਹੋਵੇਗੀ। ਉਸ ਤੋਂ ਉਪਰੰਤ ਪ੍ਰਿੰਸੀਪਲ ਸਾਹਿਬ ਨੂੰ ਸਰੋਪਾ ਦੇ ਕੇ ਨਿਵਾਜਿਆ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਔਰ ਇਸ ਦੇ ਨਾਲ ਹੀ ਗੁਰੂ ਮਹਾਰਾਜ ਜੀ ਦੇ ਪਾਵਨ ਸਰੂਪ ਗੁਰਦੁਆਰਾ ਸਾਹਿਬ ਵਿਖੇ ਲਿਜਾਏ ਜਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ।